ਲੇਟੈਸਟ ਵੀਡੀਓ ਅਤੇ ਅਪਡੇਟਸ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਸ ਦੇ ਨਾਲ ਦਾ ਬੈਲ ਆਈਕਨ ਦਾ ਬਟਨ ਵੀ ਦਬਾ ਦਿਓ ਤਾਂ ਕਿ ਤੁਹਾਨੂੰ ਅਪਡੇਟ ਮਿਲਦੇ ਰਹਿਣ। ਕਾਰਟੂਨ ਅਤੇ ਸੁੰਦਰ ਪੇਂਟਿੰਗ ਦੇ ਨਾਲ ਸੱਜੀ ਸਕੂਲ ਦੀ ਇਮਾਰਤ, ਗੀਤਾਂ ਦੀ ਧੁਨ ਤੇ ਸਟੇਜ ਉੱਪਰ ਥਿਰਕਦੇ ਬੱਚਿਆਂ ਦੇ ਪੈਰ, ਸਾਲਾਨਾ ਸਮਾਗਮ ਦੇ ਵਿੱਚ ਪਹੁੰਚੇ ਮਹਿਮਾਨ ਅਤੇ ਪਤਵੰਤਿਆਂ ਦਾ ਸਨਮਾਨ। ਜੀ ਹਾਂ, ਜਸ਼ਨ ਦੀਆਂ ਇਹ ਤਸਵੀਰਾਂ ਸਕੂਲ ਦੇ ਸਾਲਾਨਾ ਸਮਾਗਮ ਦੀਆਂ ਹਨ, ਪਰ ਇਹ ਤਸਵੀਰਾਂ ਕਿਸੇ ਨਿੱਜੀ ਸਕੂਲ ਦੀਆਂ ਨਹੀਂ, ਬਲਕਿ gurdaspur ਜ਼ਿਲ੍ਹੇ ਦੇ ਪਿੰਡ bajechakk ਦੇ ਸਰਕਾਰੀ ਸਕੂਲ ਦੀਆਂ ਹਨ, ਜੋ ਕਿ ਇਲਾਕੇ ਦੇ ਪ੍ਰਾਈਵੇਟ ਸਕੂਲਾਂ ਨੂੰ ਟੱਕਰ ਦੇ ਰਿਹਾ ਹੈ। ਸਕੂਲ ਦੀ ਪ੍ਰਿੰਸੀਪਲ ਰਾਜਵਿੰਦਰਪਾਲ ਕੌਰ ਅਤੇ ਸਕੂਲ ਦੇ ਸਮੂਹ ਸਟਾਫ ਦੀ ਮਿਹਨਤ ਹੀ bajechakk ਦੇ ਇਸ ਪ੍ਰਾਇਮਰੀ ਸਕੂਲ ਨੂੰ ਅੱਜ ਨਿੱਜੀ ਸਕੂਲਾਂ ਦੇ ਮੁਕਾਬਲੇ ਖੜਾ ਕਰਨ ਵਿੱਚ ਕਾਮਯਾਬ ਹੋਈ ਹੈ। ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਵਿਨੋਦ ਕੁਮਾਰ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਬਲਬੀਰ ਸਿੰਘ ਦੀ ਯੋਗ ਅਗਵਾਈ ਹੇਠ ਸਕੂਲ ਮੁਖੀ ਰਜਵਿੰਦਰਪਾਲ ਕੌਰ ਅਤੇ ਸਮੂਹ ਸਟਾਫ ਸਰਕਾਰੀ ਪ੍ਰਾਇਮਰੀ ਸਕੂਲ bajechakk ਵੱਲੋਂ ਪਹਿਲ ਕਦਮੀ ਕਰਦੇ ਹੋਏ ਬੀਤੇ ਦਿਨ ਸਕੂਲ ਦੇ ਵਿੱਚ ਇੱਕ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਛੋਟੇ-ਛੋਟੇ ਬੱਚਿਆਂ ਦੀ ਕਲਾਕਾਰੀ ਨੇ ਖੂਬ ਰੰਗ ਬੰਨ੍ਹਿਆ।
ਉਹਨਾਂ ਬੱਚਿਆਂ ਨੂੰ ਵੀ ਤਿਆਰ ਰੱਖੇ ਜਾਣ।
ਛੋਟੇ ਬੱਚੇ ਇਸ ਵੇਲੇ ਸਾਡੇ ਨਾਲ ਨੇ ਜਿਨ੍ਹਾਂ ਨੇ ਭੰਗੜਾ ਪਾਇਆ, ਤੁਸੀਂ ਦੇਖਿਆ ਸਾਰਿਆਂ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਕਿਦਾਂ।
ਤਾਂ ਪੱਤਰਕਾਰ ਸਾਥੀ ਸਾਡੇ ਦਲਜਿੰਦਰ ਸਿੰਘ ਸੰਧੂ, ਜਗਜੀਤ ਸਿੰਘ ਜੀ ਲਾਈਵ ਪੰਜਾਬ ਤੋਂ ਬੇਨਤੀ ਹੈ ਕਿ ਮੰਚ ਤੇ ਆਉਣ ਔਰ ਆਪਣਾ ਸਨਮਾਨ ਚਿੰਨ੍ਹ ਲੈਣ।
ਬੇਟਾ, ਕੀ ਨਾਂ ਹੈ ਤੁਹਾਡਾ? ਤੁਸੀਂ ਇਸੇ ਸਕੂਲ ਪੜ੍ਹਦੇ ਹੋ? ਭੰਗੜਾ ਪਹਿਲੀ ਵਾਰੀ ਪਾਇਆ? ਕਿਹਨੇ ਸਿਖਾਇਆ ਸੀਗਾ ਤੁਹਾਨੂੰ? ਮੈਡਮ ਨੇ ਸਿਖਾਇਆ ਸੀਗਾ। ਅੱਛਾ, ਕਿੱਦਾਂ ਲੱਗਾ ਤੁਹਾਨੂੰ ਭੰਗੜਾ ਪਾ ਕੇ ਫਿਰ? ਅੱਛਾ, ਇਸ ਤੋਂ ਬਾਅਦ ਦੁਬਾਰਾ ਜੇ ਫੰਕਸ਼ਨ ਹੋਏਗਾ ਤੇ ਭੰਗੜਾ ਪਾਓਗੇ? ਚਲੋ, ਵੱਡੇ ਹੋ ਜਾਓਗੇ ਤੁਸੀਂ ਤੇ ਫਿਰ ਇੱਕ ਅੱਧਾ ਸਟੈਪ ਉੱਥੇ ਪਾ ਕੇ ਦੱਸ ਦਿਓ ਮਾੜਾ ਜਿਹਾ, ਕਿਹੜਾ ਸਟੈਪ ਸੀਗਾ ਜਿਹੜਾ ਤੁਹਾਨੂੰ ਨਹੀਂ ਸੀ ਆਉਂਦਾ। ਬਹੁਤ ਬਹੁਤ ਧੰਨਵਾਦ ਬੇਟਾ। ਤੁਹਾਡਾ ਨਾਂ ਕੀ ਹੈ?
ਸਕੂਲ ਦੇ ਟੀਚਰ ਸਾਹਿਬਾਨ ਨੂੰ ਬੇਨਤੀ ਆ ਕਿ ਜਿਹਨਾਂ ਬੱਚਿਆਂ ਨੂੰ ਉਹਨਾਂ ਦੇ ਤੁਸੀਂ ਵੱਡੇ ਜਿਹੜੇ ਉਹ ਤਿਆਰ ਹੋ ਜਾਓ।
ਰੋਹਿਤ। ਰੋਹਿਤ ਜੀ, ਤੁਸੀਂ ਵੀ ਸਕੂਲ ਪੜ੍ਹਦੇ ਹੋ? ਕਿੰਨਵੀਂ ਜਮਾਤ 'ਚ ਪੜ੍ਹਦੇ ਹੋ ਰੋਹਿਤ? ਹਾਂਜੀ। ਅੱਛਾ, ਤੂੰ ਭੰਗੜਾ ਪਾਇਆ ਫਿਰ ਕਿੰਨਾ ਕੁ ਮਜ਼ਾ ਆਇਆ? ਬਹੁਤ ਮਜ਼ਾ ਆਇਆ। ਉਹ ਵੱਡੇ ਹੋ ਕੇ ਹੋਰ ਭੰਗੜਾ ਪਾਉਣਾ ਫਿਰ। ਸੋ ਤੁਹਾਨੂੰ ਕਿਹਨੇ ਭੰਗੜਾ ਸਿਖਾਇਆ? ਟੀਚਰ ਨੇ? ਮੈਡਮ ਨੇ? ਕਿਹੜਾ ਮੈਡਮ ਨੇ ਸਿਖਾਇਆ ਸੀਗਾ?
ਅੱਛਾ ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ। ਇਸੇ ਤਰ੍ਹਾਂ ਭੰਗੜਾ ਪਾਉਂਦੇ ਨੇ ਜੀ। ਸਰਕਾਰੀ ਸਕੂਲਾਂ ਦੇ ਵਿੱਚ ਵੀ ਦੇਖਿਆ ਜਾਏ ਤਾਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਜਾ ਰਹੇ ਨੇ, ਜਿਹਦੇ ਨਾਲ ਕਿ ਬੱਚਿਆਂ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਇਹ ਉਤਸ਼ਾਹ ਦੇ ਨਾਲ ਹੀ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰੀ ਸਕੂਲ ਡਿਵੈਲਪਮੈਂਟ ਕਰ ਰਹੇ ਨੇ।
ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ DPI Punjab Inderjit Singh ਅਤੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪਹੁੰਚੇ ADC Subhash Chandra ਨੇ ਸਕੂਲਾਂ ਨੂੰ ਸਮਾਰਟ ਬਣਾਉਣ ਲਈ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਵਿਸਤਾਰ ਨਾਲ ਜਾਣਕਾਰੀ ਦਿੱਤੀ।
ਅਸੀਂ ਇਹੋ ਹੀ ਜਿਹੜਾ ਹੈ ਟੀਚਰਾਂ ਦਾ ਜਿਹੜਾ ਟੈਲੈਂਟ ਹੈ, ਉਹ ਸਾਹਮਣੇ ਲੈ ਕੇ ਆ ਰਹੇ ਹਾਂ ਔਰ ਸਾਡੀ ਕੋਸ਼ਿਸ਼ ਹੈ ਕਿ ਇਹੋ ਜਿਹਾ ਸਰਕਾਰੀ ਸਕੂਲਾਂ 'ਚ ਅਸੀਂ ਮਾਹੌਲ ਬਣਾਈਏ।
ਜੀ।
ਟੈਲੈਂਟ ਸਾਡੇ ਕੋਲ ਬਹੁਤ ਹੈ, ਸਿਰਫ ਇੱਕ ਮਾਰਕੀਟਿੰਗ ਦੀ ਕਮੀ ਸੀ। ਉਹ ਹੁਣ ਅਸੀਂ ਇੱਕ ਕਿਸਮ ਦੀ ਮਾਰਕੀਟਿੰਗ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰੀ ਸਕੂਲਾਂ ਦੇ ਜਿਹੜੇ ਟੀਚਰਸ ਹੈ, ਉਹ ਕਿੰਨੇ ਕੁ ਟੈਲੈਂਟਡ ਹੈ। ਬੱਚੇ ਜਿਹੜੇ ਹੈ, ਉਹਨਾਂ ਨੂੰ ਵਧੀਆ ਮਾਹੌਲ ਦੇ ਰਹੇ ਆ, ਉਹਨਾਂ ਦੇ ਵਿੱਚ ਜਿਹੜਾ ਟੈਲੈਂਟ ਹੈ ਉਹਨੂੰ ਅਸੀਂ ਤਰਾਸ਼ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਔਰ ਅਸੀਂ ਬੜੇ ਸਿਸਟਮੈਟਿਕਲੀ ਉਹਤੇ ਕੰਮ ਕਰ ਰਹੇ ਹਾਂ। ਉਹਨਾਂ ਦੀ ਜਿਹੜੀ ਵੈਲਿਊਏਸ਼ਨ ਉਹਨਾਂ ਦੇ ਕੰਮ ਦੀ ਹੋ ਰਹੀ ਹੈ। ਅੱਜ ਮੈਂ ਉਸ ਗੱਲ ਕੀਤੀ ਸੀਗੀ ਕਿ ਮਿਡ ਟੈਸਟ ਰਿਜ਼ਲਟ, ਇੱਕ ਇੱਕ ਬੱਚੇ ਦਾ ਟੈਸਟ ਪਰਸਨਲੀ ਜਿਹੜਾ ਸਾਡਾ ਟੀਚਰ ਬੈਠ ਕੇ ਕਰਦਾ, ਉਹਨੂੰ ਪੜ੍ਹਾ ਕੇ ਦੇਖਦਾ, ਉਹਨੂੰ ਸਵਾਲ ਕਰਵਾ ਕੇ ਦੇਖਦਾ, ਫਿਰ ਉਹਨੂੰ ਟੈਸਟਿੰਗ ਅਸੀਂ ਟੂਲਸ ਬਣਾਏ ਹੋਏ ਕਿ ਇੰਨਾ ਕੁ ਅਗਰ ਉਹ ਕਰੇਗਾ ਤਾਂ ਇੰਨੇ ਨੰਬਰ, ਇੰਨਾ ਕਰੇਗਾ ਇੰਨੇ, ਤਾਂ ਕਿ ਉਹ ਸਿਸਟਮ ਨਹੀਂ ਹੈ ਵੀ ਜਿਹਦੇ ਵਿੱਚ ਬੱਚੇ ਨੂੰ ਪੇਪਰ ਦੇ ਦਿੱਤਾ, ਕਿਸੇ ਨੇ ਕਰ ਲਿਆ, ਕਿਸੇ ਨੇ ਨਕਲ ਕਰ ਲਈ, ਕੁਛ ਨਹੀਂ ਹੈ। ਇਹ ਜਿਹੜੀ ਹੈ ਸਾਹਮਣੇ ਬੈਠ ਕੇ ਉਹਦੀ ਟੈਸਟਿੰਗ ਹੋ ਰਹੀ। ਦੇਖੋ, ਜਦੋਂ ਅਸੀਂ ਪੜ੍ਹਦੇ ਸੀ ਉਸ ਵੇਲੇ ਪ੍ਰਾਈਵੇਟ ਸਕੂਲ ਕੋਈ ਜ਼ਿਆਦਾ ਨਹੀਂ ਸੀ, ਹਰ ਇੱਕ ਬੱਚੇ ਨੂੰ ਜਿਹੜਾ ਹੈ ਉਹ ਸਰਕਾਰੀ ਸਕੂਲ 'ਚ ਪੜ੍ਹਨਾ ਪੈਂਦਾ ਸੀਗਾ।
ਕੀ ਹੈ ਸਰਕਾਰੀ? ਜੀ
ਔਰ ਵਿਦ ਸਮੇਂ ਦੇ ਨਾਲ ਨਾਲ ਜਿਹੜੇ ਪ੍ਰਾਈਵੇਟ ਸਕੂਲ ਜਿਹੜੇ ਹੈ ਉਹ ਆ ਗਏ ਔਰ ਉਹਨਾਂ ਦੇ ਜਿਹੜੇ ਆਪਣਾ ਇੱਕ ਬਿਜ਼ਨਸ ਸੀਗਾ, ਉਹ ਆਪਣੇ ਕੋਲੋਂ ਇਸ ਤਰ੍ਹਾਂ ਦਾ ਜਿਹੜਾ ਪੈਸਾ ਲਗਾ ਕੇ ਉਹ ਨਵੇਂ ਨਵੇਂ, ਜਿਸ ਤਰ੍ਹਾਂ ਸਮਝ ਲਓ ਵੀ ਦਿਖਾਵਾ ਕਰਕੇ ਬੱਚਾ ਇੱਕ ਨਰਸਰੀ ਕਲਾਸ 'ਚ ਪੜ੍ਹਦਾ ਜੀ 100% ਨੰਬਰ ਹੈ, ਕਿਵੇਂ ਨੰਬਰ ਹੈ, ਮਾਂ ਬਾਪ ਇਸ ਗੱਲ 'ਤੇ ਬੜਾ ਖੁਸ਼ ਹੋ ਜਾਂਦਾ ਕਿ ਮੇਰੇ 100 ਬੱਚੇ ਦੇ 100% ਨੰਬਰ ਹੈ, ਬੱਚਾ ਬਹੁਤ ਇੰਟੈਲੀਜੈਂਟ ਹੈ।
ਜੀ
ਜਦੋਂ ਉਹ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਨਾਲ ਬੈਠਦਾ, ਇੱਕੋ ਮਾਪਦੰਡ 'ਤੇ ਹੁੰਦਾ, ਫਿਰ ਪਤਾ ਲੱਗਦਾ ਕਿ ਬੱਚਾ ਉਹ ਕਿੱਥੇ ਸਟੈਂਡ। ਫਿਰ ਅਸੀਂ ਜਿੰਨਾ ਵੀ ਸਾਡਾ padhopunjab ਪੜ੍ਹਾਓ ਪੰਜਾਬ ਦਾ ਜਾਂ ਸਾਡਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਜਿਹੜਾ ਸਿਲੇਬਸ ਹੈ, ਉਹ ਅਸੀਂ ਈ ਕੰਟੈਂਟ ਬਣਾਤਾ ਤਾਂ ਕਿ ਬੱਚੇ ਨੂੰ ਇੱਕ ਵਾਰੀ ਸਾਨੂੰ ਡਰਾਇੰਗ ਬੋਰਡ 'ਤੇ ਕਰਕੇ ਦਿਖਾਉਣਾ ਪੈਂਦਾ ਸੀਗਾ, ਅੱਜ ਬੱਚੇ ਨੂੰ ਅਸੀਂ ਜਿਹੜਾ ਉਹ ਈ ਕੰਟੈਂਟ ਜੋ ਉਹਦੀ ਕਵਿਤਾਵਾਂ ਹੈ, ਕਹਾਣੀਆਂ ਹੈ, ਉੱਥੇ ਉਹ ਵੇਖ ਕੇ ਉਹ ਸਮਝੇਗਾ ਔਰ ਉਹਨੂੰ ਵਧੀਆ ਢੰਗ ਨਾਲ।
ਜੀ
ਅਸੀਂ ਤਾਂ ਹੁਣ ਕਹਿ ਰਹੇ ਕਿ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਨਾ ਤਾਂ ਕਿਸੇ ਤਰ੍ਹਾਂ ਦੀ ਟੀਚਰਾਂ ਦੀ ਘਾਟ ਹੈ, ਨਾ ਟੀਚਰਾਂ ਦੇ ਟੈਲੈਂਟ ਦੀ ਘਾਟ ਹੈ।
ਜੀ।
ਮਾਹੌਲ ਅਸੀਂ ਪੂਰਾ ਵਧੀਆ ਢੰਗ ਦਾ ਬਣਾਇਆ ਹੋਇਆ ਔਰ ਅਸੀਂ ਜਿਹੜਾ ਜੋ ਪ੍ਰਾਈਵੇਟ ਸਕੂਲ ਕਰਦੇ ਆ ਉਸ ਤੋਂ ਵੀ ਇੱਕ ਸਟੈਪ ਅੱਗੇ ਚੱਲ ਕੇ ਅਸੀਂ ਹੁਣ ਉਹ ਕਰ ਰਹੇ ਹਾਂ। ਔਰ ਤੁਸੀਂ ਤੁਹਾਡੇ ਸਾਹਮਣੇ ਹੀ ਹੈ ਕਿ ਇੱਕ ਸਰਕਾਰੀ ਸਕੂਲ ਦਾ ਜਿਹੜਾ ਦਿੱਖ ਹੈ, ਤੁਸੀਂ ਇਹ ਦੇਖ ਰਹੇ ਹੋ, ਉਹ ਇੱਕ ਪਬਲਿਕ ਸਕੂਲ ਨਾਲੋਂ ਵਧੀਆ। ਕਮੀਆਂ ਤਾਂ ਚਲੋ ਹੈ, ਇਹ ਤਾਂ ਨਹੀਂ ਅਸੀਂ ਕਹਿ ਸਕਦੇ ਵੀ ਸਾਰੇ ਸਕੂਲ ਇਸ ਤਰ੍ਹਾਂ ਦੇ ਬਣ ਗਏ। ਜਿਸ ਸਪੀਡ ਦੇ ਨਾਲ ਅਸੀਂ ਕਰ ਰਹੇ ਹਾਂ ਪਰ ਉਹ ਜਲਦੀ ਹੋ।
ਸੋਚ ਜਿਹੜੀ ਆ ਇਸ ਵੇਲੇ ਇਹੋ ਹੀ ਆ ਕਿ ਆਪਾਂ ਜਿਹੜੀ ਲੁੱਟ ਖਸੁੱਟ ਹੋਣ ਡਈ ਆ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ, ਉਹ ਜਿਹੜਾ ਸਰਕਾਰ ਬਣਨ ਤੋਂ ਬੱਚੇ ਜਿਹੜੇ ਆ ਹਟ ਕੇ ਇੱਥੇ ਸਾਡੇ ਆਪਣੇ ਸਰਕਾਰੀ ਸਕੂਲਾਂ 'ਚ ਆਉਣ।
ਮੁਸਕਾਨ ਫੋਰਥ, ਸਾਨੀਆ ਫਿਫਥ। ਡੀਪੀਓ ਸਰਦਾਰ ਹਰਭਜਨ ਸਿੰਘ ਜੀ ਨੂੰ ਬੇਨਤੀ ਹੈ ਕਿ ਆ ਕੇ ਬੱਚਿਆਂ ਦਾ ਸਨਮਾਨ ਕਰਨ।
ਤੇ ਮੈਂ ਬਾਕੀਆਂ ਨੂੰ ਵੀ ਅਪੀਲ ਕਰਾਂਗਾ ਕਿ ਜਿਹੜਾ ਟਾਈ ਕਲਚਰ ਉਹਨਾਂ ਨੇ ਸ਼ੁਰੂ ਕੀਤਾ ਸੀ, ਉਹ ਹੁਣ ਆਪਾਂ ਸਰਕਾਰੀ ਸਕੂਲਾਂ ਵੀ ਟਾਈ ਕਲਚਰ ਸਕੂਲ ਆਪਣਾ ਸ਼ੁਰੂ ਕਰਤਾ, ਤੇ ਮੈਨੂੰ ਆਸ ਹੈ ਕਿ ਸਾਰੇ ਬੱਚੇ ਹੁਣ ਸਰਕਾਰੀ ਸਕੂਲਾਂ 'ਚ ਵੱਧ ਤੋਂ ਵੱਧ ਦਾਖਲ ਹੋਣਗੇ।
ਸਹਾਇਕ ਜ਼ਿਲ੍ਹਾ ਕੋਆਰਡੀਨੇਟਰ ਨਿਸ਼ਚਿੰਤ ਕੁਮਾਰ ਜੀ ਨੂੰ ਬੇਨਤੀ ਹੈ।
Thank you.
ਬਹੁਤ ਬਹੁਤ
ਮਹਿਸੂਸ ਕਰਨਗੇ ਕਿ ਵਾਕਿਆ ਜਿਹੜੇ ਕਿ ਗੌਰਮੈਂਟ ਸਕੂਲਾਂ ਦੇ ਵਿੱਚ ਜਿਹੜਾ ਮੌਜੂਦਾ ਸਟਰਕਚਰ ਹੈ ਐਜੂਕੇਸ਼ਨ ਦਾ, ਉਹ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਫਾਰ ਫਾਰ ਬੈਟਰ।
ਸਰ, ਕਿਤੇ ਨਾ ਕਿਤੇ ਗੱਲ ਕਰੀਏ ਤੇ ਆਪਾਂ ਜਿਹੜੇ ਸਰਕਾਰੀ ਮੁਲਾਜ਼ਮ ਆ, ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਰਹੇ ਹਾਂ, ਉਹ ਵੀ ਕਿਤੇ ਨਾ ਕਿਤੇ ਗੱਲ ਬਣਦੀ ਕਿ ਉਹਨਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ ਤੁਸੀਂ ਸਰਕਾਰੀ?
ਵੈਸੇ ਦੇਖੋ, ਜੇ ਤਾਂ ਆਪਾਂ ਇਸ ਪੈਟਰਨ 'ਤੇ ਗੱਲ ਕਰਦੇ ਹਾਂ ਤਾਂ ਯੂਨੀਫਾਰਮਿਟੀ ਹੋਣੀ ਚਾਹੀਦੀ ਹੈ, ਪਰ ਚਲੋ ਕੁਛ ਆਪਣੇ ਲੈਪਸਸ ਹੋ ਸਕਦੇ ਆ, ਪਰ ਜਿਹੜੇ ਇਹੀ ਤੇ ਇਹ ਗੱਲ ਕਹੂੰਗਾ ਕਿ ਉਹਨੂੰ ਛੱਡ ਕੇ ਜਿਹੜੇ ਕਿ ਐਟਲੀਸਟ ਪਿੰਡ ਦੇ ਵਿੱਚ ਜਿੰਨੀ ਆਪਣੇ ਲੋਕ ਨੇ ਰਹਿੰਦੇ ਨੇ, ਘੱਟੋ ਘੱਟ ਉਹਨਾਂ ਨੂੰ ਫ੍ਰੀ ਆਫ ਕਾਸਟ ਜਿਹੜੀ ਐਜੂਕੇਸ਼ਨ ਮਿਲ ਰਹੀ ਹੈ, ਉਹ ਤਾਂ ਐਟਲੀਸਟ ਘੱਟੋ ਘੱਟ ਇੱਕ ਅੱਛੇ ਮਾਹੌਲ ਦੇ ਵਿੱਚ ਪ੍ਰਾਪਤ ਕਰਨ।
ਜੀ
ਅਤੇ ਉਹਨਾਂ ਵਾਸਤੇ ਜਿਹੜਾ ਗੌਰਮੈਂਟ ਨੇ ਜਿਹੜੇ ਮਾਨਯੋਗ ਸੈਕਟਰੀ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ ਟੀਚਰਸ ਵੱਲੋਂ, ਬਹੁਤ ਸ਼ਲਾਘਾਯੋਗ ਉਪਰਾਲੇ ਆ। ਉਹ ਤੁਸੀਂ ਦੇਖਿਆ ਅੱਜ ਲਾਈਵ ਐਗਜ਼ਾਮਪਲ ਦੇਖਿਆ ਕਿ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਇੰਨਾ ਵੱਡਾ ਜਿਹੜਾ ਫੰਕਸ਼ਨ ਹੈ ਔਰ ਕਿਸ ਤਰ੍ਹਾਂ ਸਕਸੈਸਫੁਲ ਫੰਕਸ਼ਨ ਹੋਇਆ, ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਬਿਹਤਰ ਜਿਹੜਾ ਬੱਚਿਆਂ ਨੇ ਪਰਫਾਰਮੈਂਸ ਦਿੱਤੀ ਹੈ।
ਸਕੂਲ ਦੀ ਪ੍ਰਿੰਸੀਪਲ ਰਜਵਿੰਦਰਪਾਲ ਕੌਰ ਨੇ ਵੀ ਸਕੂਲ ਨੂੰ ਇਸ ਪੱਧਰ ਤੱਕ ਲੈ ਕੇ ਆਉਣ ਲਈ ਕੀਤੀਆਂ ਕੋਸ਼ਿਸ਼ਾਂ ਦੀ ਕਹਾਣੀ ਨੂੰ ਸਾਂਝਾ ਕੀਤਾ।
ਬਸ ਇੰਨੀ ਖੁਸ਼ੀ ਕਿ ਮੈਂ ਪੂਰੀ ਰਾਤ ਸੁੱਤੀ ਨਹੀਂ ਇਸ ਖੁਸ਼ੀ ਵਿੱਚ।
ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਦੀ ਸਮੁੱਚੀ ਟੀਮ ਔਰ ਸਕੂਲ
ਜੀ ਜੀ ਜੀ।
ਨਾਲੇ ਸਰ, ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਅੱਜ ਅਸੀਂ ਉਹਨਾਂ ਤੋਂ ਮੈਨੂੰ ਲੱਗਦਾ ਉੱਪਰ ਜਾ ਰਹੇ ਹਾਂ ਵੀ ਮੇਰੇ ਬੱਚੇ ਸਕੂਲ ਦੇ ਵਧੀਆ ਪਰਫੋਰਮ ਕੀਤਾ ਉਹਨਾਂ ਨੇ ਤੇ ਸਾਰਿਆਂ ਇਸ ਚੀਜ਼ ਨੂੰ ਪਸੰਦ ਕੀਤਾ।
ਸਟਾਫ।
ਤੁਸੀਂ ਸਕੂਲ ਨੂੰ ਸਾਂਭ ਕੇ ਰੱਖਿਆ, ਇੰਨਾ ਵੱਡਾ ਫੰਕਸ਼ਨ ਆਰਗੇਨਾਈਜ਼ ਕਰਨਾ, ਇਹ ਬੜੇ ਦਿਨਾਂ ਤੋਂ ਮੇਰੇ ਖਿਆਲ ਲੱਗ ਰਿਹਾ ਤੁਸੀਂ ਮਿਹਨਤ ਕਰ ਰਹੇ ਹੋ, ਤੇ ਇਸ ਮਿਹਨਤ ਦੇ ਵਿੱਚ ਤੁਹਾਨੂੰ ਕਿਸੇ ਚੀਜ਼ ਦੀ ਕੋਈ ਅੜਚਨ ਵਗੈਰਾ ਆਈ?
ਹਾਂਜੀ ਹਾਂਜੀ ਸਰ, ਅੜਚਣਾ ਤਾਂ ਹੁੰਦੀਆਂ ਇਕਨੋਮਿਕਲੀ, ਪਰ ਇਸ ਤਰ੍ਹਾਂ ਹੋਇਆ ਕਿ ਇਹ ਜਿਹੜਾ ਪੈਸਾ ਸੀਗਾ 1,92,000,
ਜੀ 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 ਜੀ
ਇਹ ਮੈਂ ਪਹਿਲਾਂ ਤੇ ਕਮਿਊਨਿਟੀ ਤੋਂ ਵੀ ਲਿਆ ਸੀ, ਉਹ ਵੀ ਲਾਇਆ ਸੀ।
ਜੀ
ਹੁਣ 1,92,000 ਟੋਟਲੀ ਜਿਹੜਾ ਮੈਂ ਆਪਣੀ ਜੇਬ ਚੋਂ ਖਰਚਿਆ, ਇਸ ਸਕੂਲ ਨੂੰ ਮੇਨਟੇਨ ਕੀਤਾ। ਇਸ ਕਰਕੇ ਕਿ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਨੇ, ਇਸ ਸਕੂਲ 'ਚ ਆਉਣ ਤੇ ਵਧੀਆ ਐਜੂਕੇਸ਼ਨ, ਫ੍ਰੀ ਸਾਰਾ ਕੁਛ।
ਜੀ ਜੀ
ਇਹ ਗਰੀਬ ਘਰਾਂ ਦੇ ਬੱਚੇ ਆਪਣੀ ਇੰਨੀ ਲੁੱਟ ਕਰਵਾ ਰਹੇ ਆ ਪ੍ਰਾਈਵੇਟ ਸਕੂਲਾਂ 'ਚ, ਉਹ ਇੱਥੇ ਆਉਣ, ਇੱਥੇ ਐਜੂਕੇਸ਼ਨ ਲੈਣ।
ਜੀ ਜੀ।
ਸਾਡੇ ਸਟਾਫ ਮੈਂਬਰਾਂ ਨੇ ਸਹਿਯੋਗ ਕੀਤਾ।
ਤੁਹਾਡੀ ਜੀ ਜੀ
ਸਮਾਰਟ ਸਕੂਲਾਂ ਦੇ ਇੰਚਾਰਜ ਸੁਲੱਖਣ ਸਿੰਘ ਜੀ ਸੋਨੀ, ਉਹਨਾਂ ਨੇ ਬੜਾ ਸਾਨੂੰ ਮੋਟੀਵੇਟ ਕੀਤਾ।
ਜੀ
ਤੇ ਲੜਕੀਆਂ, ਜਿਵੇਂ ਅੱਜ ਲੜਕੀਆਂ ਦੀ ਲੋਹੜੀ ਮਨਾਈ ਇਹਨਾਂ ਨੇ, ਲੜਕੀਆਂ ਨੂੰ ਕਾਫੀ ਪਛਾੜਿਆ ਜਾ ਰਿਹਾ ਅਜੇ ਵੀ ਸਮਾਜ ਵਿੱਚ, ਇਹ ਲਾਹਨਤ ਆ, ਇਹ ਕੋਹੜ ਖਤਮ ਨਹੀਂ ਹੋ ਰਿਹਾ।
ਜੀ ਜੀ ਜੀ
ਪਰ ਮੇਰਾ ਇਹ ਛੋਟਾ ਜਿਹਾ ਉਪਰਾਲਾ ਹੈ ਕਿ ਇਹ ਜਿਹੜੇ ਮਾਪੇ ਉਹ ਸਾਡੇ ਕੋਲ ਗਰੀਬ ਘਰਾਂ ਦੇ ਬੱਚੇ ਆਉਂਦੇ ਨੇ, ਇਹਨਾਂ ਲੋਕਾਂ ਦੀ ਸੋਚ ਨੂੰ ਡਿਵੈਲਪ ਕਰਨ ਵਾਸਤੇ ਕਿ ਇਹ ਬੱਚੀਆਂ ਕਿਸੇ ਨੂੰ ਘੱਟ ਨਹੀਂ, ਕਿਉਂਕਿ ਬੱਚੇ ਅਕਸਰ ਵੇਖਿਆ ਜਾਂਦਾ ਕਿ ਲੜਕੇ ਜਿਹੜੇ ਪ੍ਰਾਈਵੇਟ ਸਕੂਲਾਂ ਵਿੱਚ ਪਾਏ ਜਾਂਦੇ ਨੇ ਤੇ ਲੜਕੀਆਂ ਸਾਡੇ ਸਰਕਾਰੀ ਸਕੂਲਾਂ 'ਚ ਪਾਈਆਂ ਜਾਂਦੀਆਂ ਨੇ।
ਜੀ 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 ਜੀ।
ਤੇ ਇਹ ਫਾਸਲਾ ਮਿਟਾਉਣ ਲਈ ਮੈਂ ਇੱਥੇ ਲੋਹੜੀ ਵੀ ਲੜਕੀਆਂ ਦੀ ਸੈਲੀਬ੍ਰੇਟ ਕੀਤੀ ਆ ਔਰ ਮੈਂ ਇਹ ਵੀ ਇਹਨਾਂ ਨੂੰ ਇੱਕ ਮੈਸੇਜ ਦਿੱਤਾ ਕਿ ਆਪਣੇ ਲੜਕੇ ਵੀ ਇੱਥੇ ਲਿਆਓ, ਕਿਉਂਕਿ ਇਹ ਸਕੂਲ ਪ੍ਰਾਈਵੇਟ ਸਕੂਲ ਨਾਲੋਂ ਕਿਤੇ ਵੱਧ ਹੈ। ਸਾਡਾ staff well educated, MA BEd ਸਾਰੇ ਟੀਚਰ।
ਇਸ ਦੌਰਾਨ ਧੀਆਂ ਦੀ ਲੋਹੜੀ ਵੀ ਮਨਾਈ ਗਈ ਅਤੇ ਲੜਕੀਆਂ ਨੂੰ ਪੜ੍ਹਾ ਕੇ ਸਮਾਜ ਨਿਰਮਾਣ ਵਿੱਚ ਅੱਗੇ ਲਿਆਉਣ ਦਾ ਸੰਦੇਸ਼ ਵੀ ਦਿੱਤਾ ਗਿਆ। ਪ੍ਰੋਗਰਾਮ ਦੇ ਅੰਤ ਵਿੱਚ ਮੁੱਖ ਮਹਿਮਾਨ ਅਤੇ ਵਿਸ਼ੇਸ਼ ਮਹਿਮਾਨਾਂ ਨੂੰ ਸਕੂਲ ਪ੍ਰਬੰਧਨ ਵੱਲੋਂ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਦੀਪਕ ਚੰਗੋਤਰਾ ਦੇ ਨਾਲ ਵਿਵੇਕ ਓਬਰਾਏ, Punjab TV, gurdaspur.